ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਅੱਜ ਤਰੀਕ 13 ਨਵੰਬਰ 2025। ਕੈਮਰਾ ਔਨ ਕਰਿਆ, ਸਾਹਮਣੇ ਮਿੱਟੀ ਓ ਮਿੱਟੀ। ਨਵਾਂ ਸਫ਼ਰ, ਨਵੀਂ ਕਹਾਣੀ ਐਵੇਂ ਸ਼ੁਰੂ ਹੋਈ ਅੱਜ ਮੇਰੀ। ਫੇਰ ਆਹ ਹੈਗਾ ਜੀਰਕਪੁਰ ਵਾਲਾ ਪੁਲ, ਇਹ ਜਾ ਰਿਹਾ ਸਿੱਧਾ ਚੰਡੀਗੜ੍ਹ ਤੇ ਮੈਂ ਵੀ ਜਾ ਰਿਹਾ ਉੱਧਰ ਨੂੰ। ਇਹ ਰਸਤੇ ਵੀ ਅਜੀਬ, ਕਦੇ ਚੁੱਪ ਚੁੱਪ, ਕਦੇ ਸ਼ੋਰ। ਜ਼ਿੰਦਗੀ ਦੀ ਭੱਜ ਦੌੜ ਅੱਜ ਫੇਰ ਸ਼ੁਰੂ ਹੋ ਗਈ। ਮੋਟਰਸਾਈਕਲ ਤੇ ਬਿਤਾਇਆ ਹਰ ਪਲ ਐਵੇਂ ਲੱਗਦਾ ਜਿਵੇਂ ਜ਼ਿੰਦਗੀ ਹੌਲੀ ਹੌਲੀ ਸੁਣਾਉਂਦੀ ਹੋਵੇ। ਸਫ਼ਰ ਹੀ ਅਸਲੀ ਜ਼ਿੰਦਗੀ ਆ। ਤੇ ਮੈਂ ਪਹੁੰਚ ਗਿਆ ਸੀ ਚੰਡੀਗੜ੍ਹ। ਚੰਡੀਗੜ੍ਹ ਨੇ ਸਵਾਗਤ ਮੇਰਾ ਐਵੇਂ ਕਰਿਆ, ਲੱਗ ਰੱਖਿਆ ਜਾਮ, ਜਾਮ ਹੀ ਜਾਮ ਲੱਗਿਆ ਹੋਇਆ, ਅੱਗੇ ਨੇ ਬੱਤੀਆਂ ਤਾਂ ਕਰਕੇ। ਤੇ ਹੁਣ ਜਾ ਰਿਹਾ ਮੈਂ ਇੱਥੋਂ ਮੋਹਾਲੀ ਨੂੰ। ਆਹ ਹੈਗਾ ਮੋਹਾਲੀ ਵਾਲਾ ਰੋਡ। ਇੱਥੇ ਮੇਰਾ ਕੰਮ ਬਣਿਆ ਨਹੀਂ ਜਿਹੜਾ ਮੈਂ ਕੰਮ ਆਇਆ ਸੀਗਾ। ਹੁਣ ਜਾਣਾ ਪੈਣਾ ਮੋਹਾਲੀ। ਚੱਲਦੇ ਆਂ ਫਿਰ। ਅੱਜ ਦਾ ਫਿਰ ਇੱਕ ਆਮ ਜਿਹਾ ਦਿਨ, ਜ਼ਿੰਦਗੀ ਹੌਲੀ ਹੌਲੀ ਚੱਲਦੀ ਆ, ਦਿਲ ਵਿੱਚ ਸ਼ਾਂਤੀ। ਤੇ ਹੁਣ ਐਂਟਰ ਹੋਣ ਲੱਗਿਆ ਮੋਹਾਲੀ 'ਚ। ਪੰਜਾਬ ਆਉਣ ਤੇ ਸਵਾਗਤ ਆ। ਪੰਜਾਬ ਵਿੱਚ welcome ਐਵੇਂ ਹੋਇਆ, ਇੱਥੇ ਜਾਮ ਜੂਮ ਨਹੀਂ ਸੀ। ਤੇ ਆਹ ਹੈਗਾ ਮੇਰਾ ਅੱਜ ਦਾ ਦੋਸਤ। ਮੈਂ ਪਹੁੰਚ ਗਿਆ ਸੀਗਾ ਜਿੱਥੇ ਮੈਂ ਕੰਮ ਆਇਆ ਸੀਗਾ। ਹੁਣ ਦੇਖਦਾ ਕਿਤੇ ਚਾਹ ਪੀ ਕੇ ਆਉਣਾ ਮੈਂ, ਚਾਹ ਤੋਂ ਬਿਨਾਂ ਗੱਲ ਜਿਹੀ ਨਹੀਂ ਬਣਦੀ ਹੈਗੀ। ਇੱਥੇ ਚਾਹ ਵਾਲਾ, ਇਹਦੇ ਲਵੇ ਰੁਕ ਗਿਆ ਮੈਂ, ਚਾਹ ਪੀਂਦੇ ਆ। ਆਹ ਪਾਰਕ ਜਿਹੀ ਆ ਨਾਲੇ ਪਾਰਕਾਂ ਦੀ। ਚਾਹ ਬਣਾ ਦੇ ਇੱਕ ਕੱਪ ਭਾਈ। ਆਹ ਚਾਹ ਵਾਲਾ ਤੇ ਆਪਣੀ ਗਰਮ ਗਰਮ ਚਾਹ, ਚਾਹ ਪੀ ਕੇ ਚੱਲਦੇ ਆਂ ਫੇਰ। ਹੁਣ ਫੇਰ ਵਾਪਸ ਜਾਣਾ, ਹੁਣ ਜਾ ਰਿਹਾ ਮੈਂ ਮਣੀ ਮਾਜਰੇ। ਆਹ ਹੈਗਾ ਮਣੀ ਮਾਜਰਾ, ਇੱਥੇ ਗੱਡੀਆਂ ਹੀ ਗੱਡੀਆਂ, ਗੱਡੀਆਂ ਵਗੈਰਾ ਦਾ ਕੰਮ ਹੁੰਦਾ ਸਾਰਾ ਕੁਝ। ਹੈਗਾ ਮਣੀ ਮਾਜਰਾ, ਟ੍ਰੈਫਿਕ ਟਰੂਫਿਕ ਦੇਖੋ ਕੇਰਾਂ ਫਿਰ ਕਿੰਨੀ ਆ। ਆਹ ਦਰਖਤ ਜਿਹੇ ਕਿੱਡੇ ਕਿੱਡੇ ਨੇ ਰੋਡ ਤੇ। ਤੇ ਇੱਕ ਗੱਲ ਹੋਰ, ਉਹ ਰੋਡ ਤੇ ਜਿਹੜੇ ਦੋ ਦਰਖਤ ਸੀ ਨਾ, ਉਹ ਦੇਖ ਲੈ ਰੋਡ ਤੋਂ ਕੱਟੇ ਨਹੀਂ ਹੋਏ ਸੀ, ਉਵੇਂ ਹੀ ਛੱਡ ਰੱਖੇ ਨੇ ਰੋਡ ਤੇ। ਨਹੀਂ ਹੁਣ ਨੂੰ ਤਾਂ ਪੱਟ ਪੁੱਟ ਕੇ ਪਰਾਂ ਮਾਰਨੇ ਸੀ, ਪਰ ਇਹ ਗੱਲ ਵਧੀਆ। ਆ ਗਿਆ ਚੌਂਕ ਜਿਹਾ, ਉਹ ਚੌਂਕ ਜਿਹਾ ਕਰ ਲਈਏ ਪਾਰ। ਤੇ ਇੱਥੇ ਚੱਲ ਰਹੀ ਆ ਸਫਾਈ, ਦਰਖਤਾਂ ਦੀ ਕਟਿੰਗ ਕੁਟਿੰਗ ਹੋ ਰਹੀ ਆ, ਸਾਂਭ ਸੰਭਾਲ ਜੀ ਸਫਾਈ ਚੱਲ ਰਹੀ ਆ। ਦਰਖਤ ਸਾਰੇ ਦੇ ਸਾਰੇ ਦਰਖਤ ਕੱਟੇ ਪਏ ਨੇ। ਆਹ ਦਰਖਤਾਂ ਦਾ ਵੀ ਕੱਟਿਆਂ ਦੇ ਫਾਇਦਾ ਹੋਣਾ, ਅੱਗੇ ਆਉਣੀ ਆ ਠੰਡ, ਫਿਰ ਧੁੱਪ ਧੱਪ ਵਧੀਆ ਲੱਗਿਆ ਕਰਨੀ ਆ।
ਹਲਕੀ ਹਲਕੀ ਜਿਹੀ ਚੱਲਦੀ ਆ ਹਵਾ। ਮੈਂ ਜਾ ਰਿਹਾ ਹੁਣ ਪਲਾਂਟ 'ਤੇ। ਹੁਣ ਹੋ ਗਿਆ ਸੀ ਫ੍ਰੀ, ਹੁਣ ਚੱਲਦਾ ਫਿਰ ਪਲਾਂਟ 'ਤੇ। ਪਲਾਂਟ ਇੱਥੋਂ ਹੈਗਾ 20 ਕੁ ਕਿਲੋਮੀਟਰ, ਅੱਧੇ ਘੰਟੇ ਦਾ ਰਾਸਤਾ। ਪਲਾਂਟ 'ਤੇ ਪਹੁੰਚ ਗਿਆ ਸੀ। ਉਦੋਂ ਬਾਅਦ ਮੈਂ ਆ ਗਿਆ ਗੱਡੀ 'ਚ। ਆਹ ਗੱਡੀ ਦਾ ਸ਼ੀਸ਼ਾ ਜਿਹਾ ਦੇਖੋ ਕਿੰਨਾ ਸਾਫ਼ ਆ। ਫਿਰ ਇੱਥੇ ਨਾ ਸ਼ਾਮ ਨੂੰ ਜਦ ਸੂਰਜ ਡੁੱਬਦਾ, ਰੋਜ਼ ਹੀ ਰੱਬ ਸੀਨਰੀ ਬਣਾ ਦਿੰਦਾ, ਸੋਹਣੀ ਜਿਹੀ ਸੀਨਰੀ। ਸੂਰਜ ਦਾ ਰੰਗ ਸੰਤਰੀ ਜਿਹਾ ਹੋ ਜਾਂਦਾ, ਵਧੀਆ ਲੱਗਦਾ ਉਹ। ਹੁਣ ਜਾ ਰਿਹਾ ਮੈਂ ਕੰਮ ਇੱਧਰ ਅੱਗੇ ਮੁਬਾਰਕਪੁਰ, ਮੁਬਾਰਕਪੁਰ ਚੱਲਿਆ। 2:43 ਮਿੰਟ ਹੋ ਗਏ। ਹੁਣ ਫੇਰ ਮੈਂ ਕੰਮ 'ਤੇ ਆ ਨਾ, ਹੁਣ ਫੇਰ ਮੈਂ ਪਲਾਂਟ 'ਤੇ ਆ ਗਿਆ ਸੀਗਾ। ਹੁਣ ਫੇਰ ਜਾਣਾ ਕੰਮ। ਅੱਜ ਤਾਂ ਸਾਰਾ ਦਿਨ ਕੰਮ ਹੀ ਕੰਮ ਹੋਇਆ ਪਿਆ। ਹਜੇ ਵੀਡੀਓ ਇੱਕ ਦੋ ਕੰਮ ਹੋਰ ਨੇ ਹਾਲੇ, ਉਹ ਵੀ ਕਰਕੇ ਆਉਣੇ ਆ। ਚੱਲਦੇ ਆ ਫਿਰ, ਕੰਮ ਤਾਂ ਕਰਨਾ ਹੀ ਪੈਣਾ। ਅੱਜ ਦਾ ਦਿਨ ਐਵੇਂ ਦਾ ਲੰਘ ਰਿਹਾ, ਵਧੀਆ ਬਿਜੀ ਆ, ਪਤਾ ਨਹੀਂ ਚੱਲ ਰਿਹਾ ਟਾਈਮ ਦਾ, ਟਾਈਮ ਕਿੰਨਾ ਹੋਇਆ ਕਿੰਨਾ ਨਹੀਂ। ਅੱਜ ਤੋਂ ਆ ਮੇਰਾ ਦੋਸਤ ਮੇਰੇ ਨਾਲ ਆ, ਪੂਰਾ ਦਿਨ ਹੋ ਗਿਆ ਇਹਨੂੰ। ਤੇ ਹੁਣ ਮੈਂ ਤਿਆਰ ਆ, ਹੁਣ ਫੇਰ ਚੱਲਦੇ ਆ। ਹਨੇਰਾ ਹੋ ਜਾਣਾ, ਤਾਂ ਕਰਕੇ ਫਿਰ ਮੈਂ ਕੋਟ ਕੂਟ ਪਾ ਲਿਆ ਸੀ, ਰਾਤ ਨੂੰ ਠੰਡ ਹੋ ਜਾਂਦੀ ਹੈ ਨਾ। ਹਜੇ ਵੀਡੀਓ ਐਡਿਟ ਕਰਨੇ, ਕੰਮ ਹੀ ਬਹੁਤ ਨੇ, ਕੀ ਕਰੀਏ ਯਾਰ। ਚੱਲੀਏ ਫਿਰ, ਲੇਟ ਨਾ ਹੋਈਏ। ਵੀਡੀਓ ਐਡਿਟ ਕਰਕੇ ਪਾਉਣਾ ਕਿਤੇ ਰੁਕ ਕੇ। ਟਾਈਮ ਹੋ ਗਿਆ 3:40। ਹੁਣ ਮੈਂ ਇਸ ਟਾਈਮ ਆ ਪਾਰਕ ਜੀ ਜਾਂ ਯਾਰ, ਹੈਲਮਟ ਨਾਲ ਨਾ ਵਾਲ ਵੂਲ ਜੇ ਖਰਾਬ ਹੋ ਜਾਂਦੇ ਨੇ। ਆ ਪਾਰਕ ਇੱਦਾਂ ਦੀ ਆ, ਆ ਜਵਾਕਾਂ ਲਈ ਵਧੀਆ ਬਣਿਆ ਹੋਇਆ ਖੇਡਣ ਖੁੱਡਣ ਨੂੰ, ਸੋਹਣਾ ਬਣੀ ਹੋਈ ਆ ਪਾਰਕ, ਘੈਂਟ ਬਣੀ ਹੋਈ ਆ ਪਾਰਕ। ਪਾਰਕ ਦਾ ਮਾਹੌਲ ਜਮੀ ਸ਼ਾਂਤ ਆ, ਮਨ ਵੀ ਸ਼ਾਂਤ ਹੋਇਆ ਪਿਆ। ਤੇ ਚੱਲਦੀ ਪਈ ਆ ਹਵਾ, ਹਲਕੀ ਹਲਕੀ ਜਿਹੀ ਹਵਾ ਚੱਲਦੀ ਪਈ ਆ। ਅੱਜ ਦਾ ਸਫ਼ਰ ਮੇਰਾ ਇੱਦਾਂ ਦਾ ਸੀਗਾ, ਇੱਦਾਂ ਦੇ ਲੱਲੇ ਭੱਬੇ ਜੇ। ਤੇ ਹਜੇ ਪਲਾਂਟ 'ਤੇ ਜਾਣਾ। ਅੱਜ ਦਾ ਸਫ਼ਰ ਕੁਛ ਇੱਦਾਂ ਦਾ ਮੇਰਾ, ਐਵੇਂ ਦਾ। ਸ਼ਾਮ ਹੋਣ ਲੱਗ ਗਈ, ਸੂਰਜ ਲੱਗ ਗਿਆ ਡੁੱਬਣ। ਜ਼ਿੰਦਗੀ ਹਰ ਰੋਜ਼ ਰੌਣਕ ਵਾਲੀ ਨਹੀਂ ਹੁੰਦੀ, ਜਿਹੜਾ ਕੁਝ ਸੋਚਦੇ ਹਾਂ ਉਹ ਨਹੀਂ ਹੁੰਦਾ। ਕਈ ਵਾਰ ਇੱਦਾਂ ਦਾ ਵੀ ਹੋ ਜਾਂਦਾ, ਥੋੜ੍ਹੀ ਉਲਟ ਜਿਹੀ ਚੱਲ ਪੈਂਦੀ ਆ, ਪਰੇਸ਼ਾਨ ਜਿਹਾ। ਹੁਣ ਹੋ ਗਈ ਸ਼ਾਮ, ਮੈਂ ਚੱਲਿਆ ਵਾਪਸ ਪਲਾਂਟ 'ਤੇ। ਅੱਜ ਦਾ ਸਫ਼ਰ ਬਹੁਤ ਵੱਡਾ ਸੀ, ਚੰਡੀਗੜ੍ਹ ਤੋਂ ਮੋਹਾਲੀ, ਮੋਹਾਲੀ ਤੋਂ ਫੇਰ ਚੰਡੀਗੜ੍ਹ, ਹੁਣ ਪੰਚਕੂਲੇ, ਹੁਣ ਚੱਲਿਆ ਪਲਾਂਟ 'ਤੇ। ਇੱਦਾਂ ਦਾ ਕੁਛ ਕਰਦੇ ਆ। ਇੱਦਾਂ ਦੇ ਕੰਮ, ਇੱਦਾਂ ਦੀਆਂ ਮੇਰੀਆਂ ਗੱਲਾਂ, ਲੱਲੇ ਭੱਬੇ ਜੇ। ਬਸ ਜ਼ਿੰਦਗੀ ਚੱਲਦੀ ਰਹਿਣੀ ਚਾਹੀਦੀ ਆ, ਰੁਕਣੀ ਨਹੀਂ।
ਇੱਦਾਂ ਹੀ ਘੁੰਮਦੇ ਨੂੰ ਅੱਜ ਫੇਰ ਹੋ ਗਈ ਸ਼ਾਮ। ਰੋਜ਼ ਦਾ ਰੂਟੀਨ, ਸੂਰਜ ਲੱਗ ਗਿਆ ਡੁੱਬਣ। ਰੋਜ਼ ਰੱਬ ਸੋਹਣੀ ਜਿਹੀ ਪੇਂਟਿੰਗ ਕਰਦਾ ਦਿੰਦਾ, ਸੀਨਰੀ ਰੋਜ਼ ਰੋਜ਼ ਰੱਬ ਵਧੀਆ ਬਣਾ ਦਿੰਦਾ। ਅੱਧਾ ਦਿਨ ਲੰਘਿਆ ਆਪਣਾ ਐਵੇਂ ਦਾ ਵਧੀਆ। ਵਲੌਗ ਦੀ ਕੋਈ ਗੱਲ ਨਹੀਂ ਬਣੀ, ਕੱਲ੍ਹ ਤੋਂ ਪਲੈਨਿੰਗ ਨਾਲ ਵਧੀਆ ਬਣਾਊਂਗਾ, ਸਵੇਰ ਤੋਂ ਰੂਟੀਨ ਦੇ ਹਿਸਾਬ ਨਾਲ ਸ਼ਾਮ ਤੱਕ ਦਾ। ਕਦੇ ਵਿੱਚ ਕੁਛ ਚੱਲ ਪੈਂਦਾ, ਕਦੇ ਕੁਛ ਚੱਲ ਪੈਂਦਾ, ਐਂ ਗੱਲ ਥੋੜ੍ਹੀ ਬਣਦੀ ਆ ਕਿ ਨਹੀਂ? ਜ਼ੁਕਾਮ ਹੋਇਆ ਪਿਆ ਕਿੰਨੇ ਦਿਨ ਤੋਂ, ਜ਼ੁਕਾਮ ਹੀ ਨਹੀਂ ਲੋਟ ਆਉਂਦਾ ਹੈਗਾ। ਹਵਾ ਲੱਗ ਜਾਂਦੀ ਆ, ਜ਼ੁਕਾਮ ਹੋ ਜਾਂਦਾ। ਹੈਲਮਟ ਹੁਲਮਟ ਵੀ ਲੈ ਕੇ ਰੱਖਦਾ ਵੈਸੇ ਤਾਂ, ਫਿਰ ਵੀ ਜ਼ੁਕਾਮ ਹੋ ਜਾਂਦਾ, ਕੀ ਕਰੀਏ। ਮੈਂ ਇੱਥੇ ਵੇਟ ਕਰ ਰਿਹਾ ਹੁਣ ਗੱਡੀ ਦੀ, ਪਤਾ ਨਹੀਂ ਕਦੋਂ ਆਊ ਕਦੋਂ ਨਹੀਂ। ਕਹਿ ਤਾਂ ਰਿਹਾ ਸੀ ਮੈਨੂੰ 10 ਮਿੰਟ ਤੱਕ ਆ ਗਿਆ, ਪਰ ਹਾਲੇ ਤੱਕ ਆਇਆ ਹੀ ਨਹੀਂ ਗਾ। ਮੈਂ ਕਦੋਂ ਦਾ ਵੇਟ ਕਰ ਰਿਹਾ ਸੀ ਅਤੇ ਹੁਣ ਆ ਹੀ ਗਿਆ ਫਿਰ। ਲਓ ਜੀ, ਹੁਣ ਆ ਗਿਆ ਸੀ ਮੈਂ ਪਲਾਂਟ 'ਤੇ ਵਾਪਸ। ਟਾਈਮ ਹੋ ਗਿਆ 5 ਵੱਜ ਗਏ 40 ਮਿੰਟ। ਤੇ ਅੱਜ ਦਾ ਸਫ਼ਰ ਮੇਰਾ ਐਵੇਂ ਲੰਘਿਆ, ਇੱਧਰੋਂ ਉੱਧਰ, ਉੱਧਰੋਂ ਇੱਧਰ, ਰੋਜ਼ ਦੀ ਭੱਜ ਦੌੜ, ਕੰਮਕਾਰ। ਮੇਰੇ 50 ਕੁ ਸਬਸਕ੍ਰਾਈਬਰ ਹੋ ਗਏ ਅਤੇ ਉਹਨਾਂ ਦਾ ਦਿਲੋਂ ਧੰਨਵਾਦ। ਅਤੇ ਜਿਹੜੇ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਕਰ ਲਓ ਸਬਸਕ੍ਰਾਈਬ। ਚੈਨਲ ਦਾ ਨਾਮ Safar Desi boy। Video 'ਚ ਮੇਰੀ ਨਾ ਕੋਈ ਫੁਕਰੀ, ਨਾ ਸ਼ੋਅ ਆਫ, ਨਾ ਫੈਂਸੀ ਸਟਾਈਲ, ਐਵੇਂ ਨਹੀਂ ਗੱਲ ਬਣਨੀ ਹੈਗੀ। ਕੋਟ ਕੂਟ ਮੈਂ ਤਾਂ ਪਾਇਆ ਸੀ, ਸ਼ਾਮ ਨੂੰ ਠੰਡ ਹੋ ਜਾਂਦੀ ਆ ਮੋਟਰਸਾਈਕਲ 'ਤੇ, ਠੰਡ ਲੱਗਦੀ ਆ। ਜ਼ੁਕਾਮ ਵਗੈਰਾ ਮੈਨੂੰ ਪਹਿਲਾਂ ਹੀ ਆ, ਜ਼ੁਕਾਮ ਪਹਿਲਾਂ ਹੀ ਨਹੀਂ ਸਹੀ ਆਇਆ ਹੈਗਾ ਅਤੇ ਐਵੇਂ ਠੰਡ ਲੱਗ ਗਈ, ਫਿਰ ਔਖਾ ਹੋਊਗਾ। ਇਹ ਮੇਰਾ ਪਲਾਂਟ ਹੈ, ਇੱਥੇ ਮੈਂ ਕਰਦਾ ਕੰਮ। ਗੱਲਾਂ ਜ਼ਿੰਦਗੀ ਪਤਾ ਨਹੀਂ ਕਦੋਂ ਕਿਹੜੇ ਮੋੜ 'ਤੇ ਲੈ ਜਾਵੇ। ਤਾਂ ਅੱਜ ਦਾ ਸਫ਼ਰ ਇੱਥੇ ਹੀ ਕਰਦੇ ਆ ਖਤਮ। Thank you, ਧੰਨਵਾਦ ਸਾਰਿਆਂ ਦਾ, ਕਿ ਮਿਲਦੇ ਹਾਂ ਇੱਕ ਨਵੀਂ ਕਹਾਣੀ 'ਚ, ਨਵੇਂ ਸਫ਼ਰ 'ਚ। ਉਦੋਂ ਤੱਕ ਰੱਬ ਰਾਖਾ, ਬਾਏ ਬਾਏ।